ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਬਹੁਤ ਵੱਡੀ ਲਾਜ ਰੱਖੀ ਹੈ, ਆਪਣੀ ਕਿਰਪਾ ਕੀਤੀ ਹੈ। ਬਸ ਦੋ ਹੀ ਮਨ ਦੇ ਵਿੱਚ ਖਵਾਹਿਸ਼ਾਂ ਸਨ ਕਿ ਇੱਕ ਮਾਂ ਦਾ ਪੁੱਤ ਜੋ ਕਿ ਜੇਲ੍ਹ ਦੇ ਵਿੱਚ ਬੈਠਾ ਹੈ, ਭਾਈ ਅੰਮ੍ਰਿਤਪਾਲ ਸਿੰਘ, ਅਤੇ ਇੱਕ ਉਹ ਉਸ ਸੂਰਮੇ ਯੋਧੇ ਦਾ ਪੁੱਤ ਜਿਹਨੇ ਲੋਕਾਂ ਤੇ ਆਸ ਰੱਖੀ। ਪਰ ਇੱਕ ਗੱਲ ਬਹੁਤ ਵੱਡੀ ਮੈਂ ਕਹਿਣ ਲੱਗਾ, ਇਹ ਜ਼ਰੂਰੀ ਨਹੀਂ ਕਿ ਅੰਮ੍ਰਿਤਧਾਰੀ ਗੁਰਸਿੱਖਾਂ ਨੇ ਮਦਦ ਕੀਤੀ। ਨੇ ਕਲੀਨ ਸ਼ੇਵ ਨੌਜਵਾਨ, ਹਰ ਵਰਗ ਜਿਨ੍ਹਾਂ ਨੇ ਡਟ ਕੇ ਮਦਦ ਕੀਤੀ, ਤੇ ਜਿਵੇਂ ਕਹਿੰਦੇ ਨਾ, ਹਨੇਰੀ ਆ ਗਈ, ਹਨੇਰੀ ਆ ਗਈ। ਯੋਧਿਓ, ਪੰਜਾਬੀਓ, ਬੱਚਿਓ, ਸ਼ਾਬਾਸ਼ ਹੈ, ਬੜੀ ਕਿਰਪਾ। ਇੱਥੋਂ ਸਾਨੂੰ ਸਬਕ ਮਿਲਦਾ ਹੈ ਕਿ ਪੰਜਾਬ ਦੀ ਨੌਜਵਾਨੀ ਜਿੱਧਰ ਨੂੰ ਵੀ ਹੋ ਤੁਰੇ, ਦਰਿਆ ਦੇ ਵਹਿਣ ਵਾਂਗ ਹਰ ਮੈਦਾਨ ਫਤਿਹ ਮਿਲੂਗੀ। ਭਾਈ ਸਰਬਜੀਤ ਸਿੰਘ ਖਾਲਸਾ, ਬਸ ਅਸੀਂ ਤਾਂ ਜਿਵੇਂ ਕਹਿੰਦੇ ਹਾਂ, ਚਲੋ ਹੁਣ ਵੱਡੀ ਉਮਰ ਦੇ, ਮੰਨ ਲਓ 50 ਤੋਂ ਉੱਪਰ ਹੈ, ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ। ਬਹੁਤ ਲੋਕਾਂ ਨੇ ਅਰਦਾਸਾਂ ਕੀਤੀਆਂ, ਮੈਂ ਇਕੱਲੇ ਨੇ ਨਹੀਂ ਕੀਤੀਆਂ। ਤੇ ਮਨ ਦੇ ਵਿੱਚ ਇਹ ਬਹੁਤ ਵੱਡੀ ਉਮੀਦ, ਆਸ ਸੀ ਕਿ ਇਹ ਦੋਨੇ ਕਿਲ੍ਹੇ ਫਤਿਹ ਹੋਣਗੇ, ਤੇ ਫਤਿਹ ਹੋ ਵੀ ਗਏ। ਬਹੁਤ ਅਜਿਹੇ ਗੰਦ ਜਿਹੇ ਬੰਦੇ ਜਿਹੜੇ ਕਿ ਗਾਲਾਂ ਕੱਢਣ ਵਾਲੇ ਵੀ ਸੀਗੇ, ਭਾਈ ਅੰਮ੍ਰਿਤਪਾਲ ਨੂੰ ਵੀ, ਭਾਈ ਸਰਬਜੀਤ ਸਿੰਘ ਨੂੰ ਵੀ। ਮੈਂ ਪਿਛਲੇ ਦਿਨੀਂ ਵੀਡੀਓ ਵੀ ਪਾਈ ਸੀ ਕਿ ਦੋਸਤੋ, ਕਿ ਵੱਡਾ ਨਹੀਂ ਹੁੰਦਾ ਗਾਲਾਂ ਕੱਢ ਕੇ, ਤੇ ਉਹ ਰੱਬ ਨੇ ਲਾਜ ਰੱਖੀ ਹੈ, ਉਹਨਾਂ ਦੇ ਮੂੰਹ ਤੇ ਇੱਕ ਚਪੇੜ ਆ ਇਹ। ਸੋ ਇਸ ਵੀਡੀਓ ਰਾਹੀਂ ਸਮਾਂ ਆਉਣ ਤੇ ਮਿਲਿਆ ਵੀ ਜਾਊਗਾ, ਕਿਉਂਕਿ ਉਹਨਾਂ ਦੇ ਨੇੜੇ ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਦੇ ਦੋਸਤ ਮਿੱਤਰ, ਉਹਨਾਂ ਦੇ ਪਰਿਵਾਰਾਂ ਦੇ ਨੇੜੇ ਉਹਨਾਂ ਨਾਲ ਰਾਬਤਾ ਰੱਖਣ ਵਾਲੇ ਬਹੁਤ ਪਰਿਵਾਰ ਹੈ, ਦੋਸਤ ਹੈ, ਉਹਨਾਂ ਨੂੰ ਮਿਲਣ ਦਾ ਸਮਾਂ ਜ਼ਰੂਰੀ ਹੈ। ਤੇ ਜਦੋਂ ਸਮਾਂ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣਗੇ, ਭਾਈ ਸਰਬਜੀਤ ਸਿੰਘ ਨੂੰ ਤੇ ਅੰਮ੍ਰਿਤਪਾਲ ਸਿੰਘ ਨੂੰ ਮਿਲਿਆ ਵੀ ਜਾਊਗਾ। ਤੇ ਮੈਂ ਇੱਕ ਵੀਡੀਓ ਦੇ ਵਿੱਚ ਇਹ ਗੱਲ ਕਹੀ ਸੀ ਕਿ ਦੋਸਤੋ, ਚੰਗੇ ਸਮੇਂ ਦੀ ਸ਼ੁਰੂਆਤ ਇੱਥੋਂ ਹੀ ਰੱਖੀ ਜਾਣੀ ਹੈ। ਚੰਗੇ ਸਮੇਂ ਦੀ ਸ਼ੁਰੂਆਤ, ਪੰਜਾਬ ਦਾ ਚੰਗਾ ਸਮਾਂ, ਪੰਜਾਬ ਦਾ ਉਹ ਮਾੜਾ ਟਾਈਮ ਖਤਮ ਹੋ ਗਿਆ ਤੇ ਚੰਗਾ ਸਮਾਂ ਸ਼ੁਰੂ ਹੋ ਚੁੱਕਾ ਹੈ। ਇਹਦੇ ਵਿੱਚ ਸਾਡੀ ਸਾਂਝ ਵੀ ਬਣੂਗੀ। ਪੰਜਾਬੀ ਜਿੰਨੇ ਵੀ ਪੰਜਾਬ ਦੇ ਸ਼ਹਿਰ ਪਿੰਡ ਹੈ, ਆਪਸੀ ਪ੍ਰੇਮ ਪਿਆਰ ਵੀ ਵਧੂਗਾ, ਪੰਜਾਬ ਦੇ ਮੁੱਦੇ ਵੀ ਹੱਲ ਹੋਣਗੇ, ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਵੀ ਨਿਕਲਣਗੇ। ਫਤਿਹ ਪ੍ਰਵਾਨ ਕਰੋ ਦੋਸਤੋ। ਜਿਨ੍ਹਾਂ ਨੇ ਜ਼ੋਰ ਲਾਇਆ, ਉਹਨਾਂ ਨੂੰ ਸਲੂਟ ਹੈ ਮੇਰਾ, ਧੰਨਵਾਦ ਹੈ, ਬਹੁਤ ਬਹੁਤ ਮੁਬਾਰਕਾਂ ਦੋਸਤੋ, ਕਰਕੇ ਵਿਖਾਤੀ ਤੁਸੀਂ। ਤੇ ਸਭ ਤੋਂ ਵੱਡਾ ਸ਼ੁਕਰਾਨਾ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ, ਜਿਹਨੇ ਲਾਜ ਰੱਖੀ ਹੈ। ਧੰਨਵਾਦ ਹੈ ਮੇਰੇ ਸ਼ਹਿਨਸ਼ਾਹ ਵਾਹਿਗੁਰੂ, ਹੇ ਮੇਰੇ ਬਾਜਾਂ ਵਾਲੇ ਪਿਤਾ। ਬੇਸ਼ੱਕ ਅੱਜ ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਨੂੰ, ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ ਸਾਰੇ ਹੀ ਸ਼ਹੀਦ ਸਿੰਘਾਂ ਸਿੰਘਣੀਆਂ ਨੂੰ ਇਹ ਦਿਨ, ਇਹ ਸਮਾਂ ਸਮਰਪਿਤ ਹੈ। ਪਰ ਜਿੱਤ ਦਾ ਕੁਛ ਇਹ ਹੀ ਮੰਨ ਲਓ ਤੁਸੀਂ ਕਿ ਜੋ ਜਿੱਤ ਹੈ, ਸਾਡੇ ਗੁਰੂ ਘਰ ਨੂੰ ਹੀ ਸਮਰਪਿਤ ਸਹੀ, ਤੇ ਗੁਰੂ ਨੇ ਲਾਜ ਰੱਖੀ ਹੈ। ਸੋ ਇਹਨਾਂ ਨੂੰ ਭਾਈ ਵਧਾਈਆਂ ਸਾਰਿਆਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਜ਼ੋਰ ਲਾਉਣ ਵਾਲਿਆਂ ਦੋਸਤਾਂ ਨੇ ਧੁੱਕੀ ਕੱਢਤੀ, ਸਵਾਦ ਆ ਗਿਆ ਯਾਰ। ਜਦੋਂ ਦੇਖਿਆ ਹੜ੍ਹਾਂ ਦੇ ਹੜ੍ਹ, ਤੇ ਬਾਈ ਮਨ ਬਾਗੋ ਬਾਗ ਹੋ ਗਿਆ ਸੀ। ਤੇ ਮਨ ਦੇ ਵਿੱਚ ਇਹ ਸੀ ਕਿ ਗੁਰੂ ਜੀ ਕਿਰਪਾ ਕਰਨਗੇ। ਜਦੋਂ ਸਾਡੇ ਨੌਜਵਾਨ ਬੱਚੇ ਖੜ੍ਹ ਗਏ ਤੇ ਫਿਰ ਕੀ ਮਤਲਬ ਕੀ ਰਹਿ ਜਾਂਦਾ ਪਿੱਛੇ? ਫਤਿਹ ਹੈ, ਹਰ ਮੈਦਾਨ ਫਤਿਹ ਹੈ। ਸਤਿ ਸ੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।